ਲੋ ਜਮਾ ਤੋਰ ਤੂਰ ਵੀ ਜਮਾ ਮੱਲਾਂ ਵਾਲੀ ਹੈ ਮਿੱਤਰੋ। ਨਹੀਂ ਤੇਰੀ ਗਾਂ ਜਮਾ ਗੋਲ ਮੋਲ ਗਾਂ ਤੇ ਗੋਲ ਮੋਲ ਹੀ ਸਾਡਾ ਬਾਈ ਆ।
ਗਾਰੰਟੀ ਆ ਜੀ, ਮੱਝਾਂ 'ਚ ਨਾ ਫੈਂਟ ਹੋਵੇ ਜੀ।
ਅੱਛਾ, ਆਈ ਚੜੂਈ ਜਿਹੜੀ ਹੈਗੀ ਆ ਨਾ, ਉਹ ਦੇਖ ਲਓ ਤੁਸੀਂ।
ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹਰਤੇਜ ਕੋਲੇ ਪਹੁੰਚੇ ਹੋਇਆਂਗੇ। ਬਾਈ ਹਰਤੇਜ ਕੋਲੇ ਨਾ ਮਿੱਤਰੋ ਅੱਜ ਨਾ ਇੱਕ ਬਾਈ ਨੇ ਨਾ ਆਪਦੇ ਘਰ ਦੀ ਗਾਂ ਦੇਣੀ ਆ, ਜਿਹੜੀ ਤੁਹਾਨੂੰ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਹੈ। ਇਹ ਗਾਂ ਬਾਈ ਕੋਲੇ ਵਿਕਾਊ ਆ। ਪਰ ਨਾ ਮੈਂ ਜਿਹੜੇ ਬਾਈ ਕੋਲੇ ਦੂਜੇ ਪਸ਼ੂ ਘਰੇ ਰੱਖੇ ਹੋਏ ਆ, ਮੈਂ ਸਾਰਿਆਂ ਦੇ ਉੱਤੇ ਨਾ ਇੱਕ ਵਾਰੀ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਈਏ ਵੀ ਬਾਈ ਦੇ ਨਾ ਜੇ ਗੱਲ ਕਰ ਲਈਏ, ਪਿਛਲੇ ਦਿਨਾਂ ਦੇ ਵਿੱਚ ਇੱਕ ਗਾਂ ਆਪਣੇ ਚੈਨਲ ਤੇ ਹੀ ਵੇਚੀ ਸੀਗੀ ਤੇ ਐਤਕੀ ਹੁਣ ਦੂਜੀ ਗਾਂ ਦੇਣੀ ਆ। ਇਹ ਇਧਰਲੇ ਪਾਸੇ ਜਿਹੜੇ ਆ ਗਏ ਨਾ, ਇਹ ਪਸ਼ੂ ਆ ਗਏ ਸਾਰੇ ਘਰ ਦੇ। ਤੇ ਇਸ ਵਹਿੜ ਦੀ ਨਾ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦਿੰਨੇ ਆ ਤੇ ਕਿੰਨੇ ਕੁ ਦੁੱਧ ਬਾਅਦ ਵਾਲੀ ਆ ਤੇ ਕਿੰਨਵਾਂ ਸੂਆ ਸੂੰਦੀ ਆ। ਬਾਕੀ ਇੱਕ ਗੱਲ ਮੈਂ ਤੁਹਾਨੂੰ ਦੱਸ ਸਕਦਾ ਮਿੱਤਰੋ ਵੀ ਗਾਂ ਜਿਹੜੀ ਹੈਗੀ ਆ ਨਾ, ਰਾਜੀ ਰੂਜੀ ਪੂਰੀ ਆ। ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਜੇ ਤੁਹਾਨੂੰ ਗਾਂ ਚੰਗੀ ਲੱਗੀ, ਕਮੈਂਟ ਕਰਕੇ ਦੱਸਿਓ ਜਰੂਰ ਕਿਵੇਂ ਲੱਗਿਆ, ਰੇਟ ਇਹ ਵੀ ਜਰੂਰ ਦੱਸਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਹਰਤੇਜ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ, ਬਹੁਤ ਵਧੀਆ ਜੀ।
ਠੀਕ ਆ। ਅੱਛਾ ਹਰਤੇਜ, ਜਿਹੜੀ ਤੇਰੀ ਜਿਵੇਂ ਆਹ ਗਾਂ ਦੀ ਤਾਂ ਆਪਾਂ ਜਾਣਕਾਰੀ ਬਾਅਦ ਚ ਲਵਾਂਗੇ, ਪਹਿਲਾਂ ਮੈਨੂੰ ਐਂ ਦੱਸ ਵੀ ਤੇਰਾ ਪਿੰਡ ਕਿਹੜਾ ਆ ਗਿਆ?
ਪਿੰਡ ਮਾਖਾ ਜੀ, ਜ਼ਿਲ੍ਹਾ ਮਾਨਸਾ ਜੀ, ਰਾਪਰ ਦੇ ਕੋਲੇ ਆ ਜੀ, ਸਿੱਧੂ ਮੂਸੇ ਵਾਲੇ ਦੇ ਪਿੰਡ ਦੇ ਕੋਲੇ ਆ ਜੀ, ਨਾਲ ਲੱਗਦਾ ਜੀ।
ਜ਼ਿਲ੍ਹਾ? ਠੀਕ ਆ।
ਹਾਂਜੀ ਹਾਂ, ਮਾਨਸਾ ਜ਼ਿਲ੍ਹਾ ਜੀ।
ਤੇ ਮਾਨਸਾ ਜ਼ਿਲ੍ਹਾ ਪੈ ਗਿਆ। ਅੱਛਾ ਹਰਤੇਜ, ਜਿਹੜੀ ਤੇਰੀ ਆਹ ਗਾਂ ਆ ਗਈ, ਇਹ ਗਾਂ ਨੇ ਕਿੰਨਵਾਂ ਸੂਆ ਸੂਣਾ?
ਹਾਂਜੀ, ਇਹਨੇ ਜੀ ਚੌਥਾ ਸੂਆ ਸੂਣਾ ਜੀ, ਗੱਪ ਨਹੀਂ ਮਾਰਦੇ ਹੈਗੇ।
ਚੌਥਾ?
ਹਾਂ, ਚੌਥਾ ਸੂਆ ਸੂਣਾ ਜੀ ਇਹਨੇ।
ਠੀਕ ਹੈ।
ਐਵੇਂ ਤੁਹਾਨੂੰ ਤੀਜਾ ਕਹਿ ਦਈਏ, ਚੌਥਾ ਸੂਆ ਸੂਣਾ। ਸਾਡੀ ਘਰ ਦੀ ਆਪਦੀ ਗਾਂ ਵੱਛੀ ਹੈ ਜੀ, ਆਪਦੀ ਆਪਣੀ।
ਠੀਕ ਹੈ।
ਹਾਂ ਹਾਂ,
ਓਕੇ, ਤੇ ਫਿਰ ਹੁਣ ਦੁੱਧ ਕਿੰਨਾ ਚੋਇਆ ਹੋਇਆ ਜੇ ਨਾ ਸਹੀ ਸਹੀ?
ਦੁੱਧ ਜਿਹਦਾ ਵੀਹ ਤੋਂ ਉੱਪਰ ਚੋਇਆ ਜੀ ਆਪਾਂ, ਵੀਹ ਪਲੱਸ ਚੋਇਆ ਜੀ, ਵੀਹ ਤੋਂ ਪੱਚੀ ਤੱਕਰ ਵੀ ਚੋਇਆ ਜੀ ਇਹਦਾ ਆਪਾਂ ਦੁੱਧ।
ਠੀਕ ਹੈ।
ਹਾਂ, ਦੁੱਧ ਦੀ ਗਾਰੰਟੀ ਹੈ ਜੀ, ਵੀਹ ਤੋਂ ਨੀਚੇ ਆ ਜੇ ਜੀ, ਵੀਹ ਤੋਂ ਉੱਪਰ ਪੱਚੀ ਤੱਕਰ ਜਾਊ ਜੀ ਆਰਾਮ ਨਾਲ ਇਹ ਗਾਂ।
ਵੀ ਵੀਹ ਤੋਂ, ਠੀਕ ਹੈ। ਤੇ ਕਿੰਨੇ ਦਿਨ ਬਾਕੀ ਇਹਦੇ?
ਹਾਂ, ਇਹਦੇ ਦਿਨ ਜੀ ਅੱਜ ਪਏ ਨੇ ਜੀ ਹਜੇ ਤਿੰਨ ਦਿਨ, ਤਿੰਨ ਦਿਨ ਰਹਿੰਦੇ ਆ ਜੀ।
ਤਿੰਨ ਦਿਨ। ਤਿੰਨ ਦਿਨ ਬਾਕੀ। ਤੇ ਇਹ ਜਿਹੜਾ ਇਹਦੇ ਟੀਕਾ ਟੂਕਾ ਲੱਗਿਆ ਕੋਈ, ਉਹਦਾ ਪਤਾ ਕੋਈ?
ਉਹ ਟੀ ਟੀਕਾ ਬਰੂਟ ਦਾ ਜੀ ਇਹਦੇ।
ਬਰੂਡ ਦਾ।
ਹਾਂ, ਬਹੁਤ ਵਧੀਆ ਸੀਮਨ ਲੱਗਿਆ ਹੋਇਆ ਜੀ, ਵੱਛੀ ਵਾਲਾ ਸੀਮਨ ਲੱਗਿਆ ਜੀ।
ਅੱਛਾ, ਠੀਕ ਹੈ।
ਤੇ ਹਾਂ ਹਾਂ, ਸੈਕਸਡ ਜੀ ਜਮਾ।
ਅੱਛਾ, ਇਹਦੇ ਵੀ ਸੈਕਸਡ ਸੀਮਨ ਲੱਗਿਆ। ਠੀਕ ਆ। ਲੈ ਫਿਰ ਖੋਲ ਖਾਂ, ਫਿਰ ਆਪਾਂ ਤੋਰ ਕੇ ਦਿਖਾਈਏ।
ਹਾਂ ਜੀ ਹਾਂ,
ਜਿਵੇਂ ਮੈਂ ਆਖਿਆ ਸੀ ਨਾ ਮਿੱਤਰੋ, ਜਿਹੜੀ ਬਹਿੜ ਆ ਗਈ ਤੇ ਬਾਈ ਹਰਤੇਜ ਆ ਗਿਆ, ਇੱਕੋ ਜਿਹੇ ਗੋਲ ਮੋਲ ਹੀ ਰੱਖਦਾ, ਆਪ ਵੀ ਗੋਲ ਮੋਲ ਆ। ਤੇ ਇੱਧਰ ਵੀ ਗਾਂ ਦੇਖ ਲਓ ਹੁਣ ਤੁਸੀਂ ਜਮਾ। ਬਾਕੀ ਲੇਵੇ ਦੀ ਚੜਾਈ ਚੜੂਈ ਜਿਹੜੀ ਹੈਗੀ ਆ ਨਾ, ਉਹ ਦੇਖ ਲਓ ਤੁਸੀਂ, ਪੂਰੀ ਚੰਗੀ ਆ। ਉੱਤੋਂ ਵੀ ਦੇਖ ਲਓ, ਸਮੀ ਪਲੀ ਬਹੁਤ ਆ। ਇਹ ਆ ਦੇਖੋ ਹੁਣ ਹਰਤੇਜ, ਇੱਧਰ ਲਿਆ ਕਰਾਂ ਇੱਕ ਵਾਰੀ ਗੇੜੇ ਸਮਾਰ ਕੇ ਦੋ ਕਢਾ ਦੇ। ਤੇ ਦੁੱਧ ਬਾਅਦ ਕਿਵੇਂ ਆ ਇਹਦਾ? ਜਮਾ ਓਕੇ ਆ, ਫੈਂਟ ਫੂਟ?
ਇੱਕ ਨੰਬਰ ਜੀ ਜਮਾ। ਗਾਈਆਂ 'ਚ ਫੈਂਟ ਆਉਂਦੀ ਹੈ ਜੀ, ਮੱਝਾਂ 'ਚ ਮੱਝਾਂ 'ਚ ਫੈਂਟ ਆਉਂਦੀ ਹੈ, ਸੌਰੀ ਗਲਤ ਆਖਿਆ ਗਿਆ, ਮੱਝਾਂ ਵਾਲੀ ਫੈਂਟ ਆ ਜੀ।
ਲੈ ਵੀ ਆ ਲੇਵੇ ਦੀ ਚੜਾਈ ਚੜੂਈ ਬਹੁਤ। ਅੱਛਾ
ਗਾਰੰਟੀ ਆ ਜੀ, ਮੱਝਾਂ 'ਚ ਨਾ ਫੈਂਟ ਹੋਵੇ ਜੀ।
ਅੱਛਾ,
ਹਾਂ, ਮੱਝਾਂ 'ਚ ਫੈਂਟ ਆਊਗੀ ਜੀ।
ਠੀਕ ਆ। ਲੈ ਇੱਕ ਵਾਰੀ ਹੋਰ ਗੇੜਾ ਕਢਾ ਕੇ ਰਾਂ, ਮੈਨੂੰ ਨਾ ਲੇਵੇ ਤੋਂ ਮਾੜ ਜੇ ਟੇਢੀ ਜੀ ਹੋ ਗਈ, ਮੈਂ ਸਮਾਰ ਕੇ ਦਿਖਾ ਦਗੇ।
ਲਓ ਜੀ, ਲਓ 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 ਜੀ।
ਇਹ ਮੈਥੋਂ ਫਾੜ ਆ ਦੇਖੋ, ਲੇਵੇ ਦੀ ਚੜਾਈ ਦੇਖ ਲਓ ਹੁਣ ਤੁਸੀਂ। ਲੈ ਹੁਣ ਦੇਖ ਲਓ ਮਿੱਤਰੋ, ਜਮਾ ਗੋਲ ਮੋਲ ਗਾਂ ਤੇ ਗੋਲ ਮੋਲ ਹੀ ਸਾਡਾ ਬਾਈ ਆ ਹਰਤੇਜ।
ਲੇਵਿਆ ਤਾਂ ਹਜੇ ਪੂਰਾ, ਹਜੇ ਹੋਰ ਬਣਾਊ ਯਾਰ।
ਬਣਾਊ ਜੀ, ਬਣਾਊ ਲੇਵਾ ਵਾਧੂ ਵਾਧੂ।
ਹਨਾ?
ਹਜੇ ਤਾਂ ਦਿਨ ਸੱਤ ਅੱਠ ਦੁੱਧ ਦੀ ਲੈ ਕੇ ਜਾਓ ਜੀ, ਦਸ ਦਿਨਾਂ ਸੂ ਘੱਟੋ ਘੱਟ ਇਹ।
ਅੱਛਾ, ਲੈ ਵੀ
ਹਾਂ, ਦਸ ਦਿਨ ਹਜੇ ਆਰਾਮ ਨਾਲ ਲੈ ਜੂ ਜੀ।
ਠੀਕ ਆ।
ਤਿੰਨ ਦਿਨ ਤਾਂ ਇਹਦੇ ਊਂ ਪਏ ਨੇ ਜੀ।
ਨਹੀਂ, ਗਾਂ ਦੇਖ ਲਓ ਜਮਾ ਤੋਰ ਤੂਰ ਵੀ ਜਮਾ ਮੱਲਾਂ ਵਾਲੀ ਹੈ ਮਿੱਤਰੋ। ਨਹੀਂ, ਤੇਰੀ ਗਾਂ ਦੀ ਚਮਕ ਧਮਕ ਜਿਵੇਂ ਹੈਗੀ ਹੈ ਨਾ, ਉਹ ਚੰਗੀ ਹੈ। ਲੇਵੇ ਦੀ ਚੜਾਈ ਵੀ ਬਹੁਤ ਆ ਗਾਂ ਦੀ। ਕੀ ਰੇਟ ਕਰਤਾ ਹਰਤੇਜ?
ਰੇਟ ਜੀ ਆਪਾਂ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ?
ਹਾਂਜੀ ਹਾਂ।
ਮੈਂ ਤਾਂ ਕਹਿਣਾ ਨਿਮੇੜ ਪਰਾਂ।
ਨਾ ਜੀ, ਫੋਨ ਤੇ ਕਰ ਲਾਂਗੇ ਜੀ ਰੇਟ ਆਪਾਂ।
ਅੱਛਾ, ਨੰਬਰ ਕਿਹੜਾ ਚੱਲਦਾ ਤੇਰੇ ਕੋਲ ਫਿਰ?
ਹਾਂਜੀ ਹਾਂ। ਅਠਾਨਵੇਂ ਸੱਤ ਸੌ ਅੱਸੀ ਜੀ, ਬਿਆਸੀ ਇੱਕ ਸੌ ਬਿਆਲੀ ਜੀ।
ਅਠਾਨਵੇਂ ਸੱਤ ਸੌ ਅੱਸੀ ਬਿਆਸੀ ਇੱਕ ਸੌ ਬਿਆਲੀ।
ਬਿਆਸੀ ਇੱਕ ਸੌ ਬਿਆਲੀ ਜੀ। ਹਾਂਜੀ ਹਾਂ।
ਠੀਕ ਆ। ਤੇ ਲੋ ਵੀ ਇਹ ਬਾਈ ਹਰਤੇਜ ਸੀਗਾ ਤੇ ਬਹਿੜ ਸੀਗੀ ਹਰਤੇਜ ਸਿੰਘ ਦੀ। ਕਿਵੇਂ ਲੱਗੀ ਦੱਸਿਓ ਜਰੂਰ। ਬਾਕੀ ਗਾਂ ਜਿਹੜੀ ਹੈਗੀ ਆ ਮਿੱਤਰੋ, ਉਹ ਤੁਸੀਂ ਜਦੋਂ ਕੋਲੇ ਆਉਂਗੇ, ਤਸੱਲੀ ਕਰੋਗੇ, ਤੁਹਾਨੂੰ ਫੇਰ ਜਿਹੜਾ ਹੈਗਾ ਪਤਾ ਲੱਗ ਜੂ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ।